ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਨਰਮੇ ਦੇ ਕਿਸਾਨਾਂ ਤੇ ਇੱਕ ਇਹ ਵੀਡੀਓ ਚਲੀ ਜਾਵੇ, ਇਹਨੂੰ ਤੁਸੀਂ ਦੇਖ ਵੀ ਲਿਓ ਤੇ ਤੁਹਾਡੇ ਨੇੜਲੇ ਗਰੁੱਪਾਂ 'ਚ ਕਿਸੇ ਵੀ ਤਰੀਕੇ ਨਾਲ ਸ਼ੇਅਰ ਕਰ ਦਿਓ। ਬੜੀ ਸੋਹਣੀ ਫਸਲ ਹੈ, ਪਰ ਹਜੇ ਇਸ ਸਥਿਤੀ ਦੇ ਵਿੱਚ ਫਸਲ ਨੂੰ ਦੇਖ ਕੇ ਆਪਾਂ ਨੂੰ ਬਾਹਲਾ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ। ਆਹ ਦੇਖੋ ਨੌਨ ਬੀਟੀ ਬੂਟਾ, ਇੱਕ ਸਿੰਗਲ ਫਲ ਵੀ ਨਹੀਂ ਆਇਆ। ਕੀ ਫਲ ਨਾਂ ਦੀ ਚੀਜ਼ ਕੀ ਹੁੰਦੀ ਹੈ ਤੇ ਲੱਗਿਆ ਵੀ ਨਹੀਂ ਹੈਗਾ। ਇਹੋ ਜਿਹੇ ਬੂਟਿਆਂ ਨੂੰ ਪੱਟ ਦਿਓ, ਠੀਕ ਹੈ। ਫਸਲ ਦੇ ਵਿੱਚ ਤਾਂ ਵੜਨਾ ਹੀ ਪਊਗਾ, ਫਸਲ ਦੇ ਵਿੱਚ ਕਾਰਵਾਈਆਂ ਨੂੰ ਸਾਰੀਆਂ ਨੂੰ ਕਰਨਾ ਹੀ ਪਊਗਾ। ਆਹ ਤੁਸੀਂ ਦੇਖੋ, ਆਹ ਫਲ ਟੁੱਟ ਗਿਆ, ਡਿੱਗ, ਇਹ ਹਵਾ ਦੇ ਝਟਕੇ ਨਾਲ ਵੈਸੇ ਹੀ ਡਿੱਗ ਜਾਣਾ ਸੀਗਾ। ਇਹਨੂੰ ਸੁੰਡੀ ਨੇ ਨਹੀਂ ਖਾਧਾ, ਇਹਨੇ ਫਿਰ ਵੀ ਡਿੱਗ ਗਿਆ, ਕਿਉਂਕਿ ਵਰਖਾ ਦਾ ਜਿਹੜਾ ਸਪੈਲ ਹੈ ਉਹ ਲੇਟ ਲੱਗਿਆ, ਉਸ ਤੋਂ ਪਹਿਲਾਂ ਔੜ ਲੱਗੀ ਆ। ਔੜ ਦੇ ਕਰਕੇ ਕਈ ਵਾਰ ਬੂਟਾ ਨਰਮੇ ਦਾ ਜ਼ਿਆਦਾ ਫਲ ਲੈਂਦਾ ਹੈਗਾ ਅਤੇ ਜਦੋਂ ਕੋਈ ਉਹਨੂੰ ਪਾਣੀ ਲੱਗ ਜਾਂਦਾ, ਵਰਖਾ ਪੈ ਜਾਂਦੀ ਹੈਗੀ ਆ, ਤਾਂ ਹਵਾ ਸੋਰੀ ਜਿਹੜੀ ਮਿੱਟੀ ਦੇ ਵਿੱਚੋਂ ਨਾਈਟ੍ਰੋਜਨ ਅਤੇ ਸਲਫਰ ਲੀਚ ਹੁੰਦੀ ਹੈਗੀ ਆ, ਉੱਪਰਲਾ ਪੱਤਾ ਪੀਲਾ ਪੈਂਦਾ ਕਈ ਵਾਰੀ ਅਤੇ ਬੂਟਾ ਜਿਹੜਾ ਹੈਗਾ ਲੋੜ ਤੋਂ ਵੱਧ ਲਿਆ ਹੋਇਆ ਫਲ ਉਹਨੂੰ ਫੇਰ ਥੋੜ੍ਹਾ ਥੋੜ੍ਹਾ ਕਰਕੇ ਥੱਲੇ ਸਿੱਟ ਦਿੰਦਾ ਹੈਗਾ। ਉਹਨੂੰ ਬਚਾਉਣ ਦੇ ਲਈ ਤੁਸੀਂ 100 ਗ੍ਰਾਮ ਬੋਰੋਨ, 100 ਗ੍ਰਾਮ ਜ਼ਿੰਕ ਚਿਲੇਟਡ ਅਤੇ ਨਾਲ 1.5 ਕਿਲੋ 13-0-45 ਸਪਰੇਅ ਕਰ ਸਕਦੇ ਹੋ ਇਸ ਤਰ੍ਹਾਂ ਦੀ ਅਵਸਥਾ ਦੇ ਉੱਪਰ। ਜੇ ਤੁਹਾਡੇ ਪੱਤੇ ਲਾਲ ਹੋ ਕੇ ਡਿੱਗਦੇ ਆ, ਠੀਕ ਹੈ, ਜ਼ਿੰਕ ਦੀ ਵੀ ਕਮੀ ਆਉਂਦੀ ਹੈਗੀ ਹੈ, ਤਾਂ ਤੁਸੀਂ ਇੱਕ ਅਲੱਗ ਤੋਂ ਸਪਰੇਅ ਕਿਲੋ ਮੈਗਨੀਸ਼ੀਅਮ ਅਤੇ 100 ਗ੍ਰਾਮ ਚਿਲੇਟਡ ਜ਼ਿੰਕ ਉਹ ਵੀ ਕਰ ਸਕਦੇ ਹੈਗੇ ਹੋ। ਨਾਲ ਉਹਦੇ 1.5 ਕਿਲੋ ਯੂਰੀਆ ਵੀ ਪੈ ਸਕਦਾ ਹੈਗਾ। ਜਿਹੜੀ ਅਸਲ ਜੰਗ ਹੈਗੀ ਹੈ ਤੁਹਾਡੀ, ਉਹ ਸੁੰਡੀ ਦੇ ਨਾਲ ਚੱਲ ਰਹੀ ਹੈਗੀ ਹੈ। ਤੁਸੀਂ ਕੋਈ ਟਿਊਬ ਲਾਈ ਹੈਗੀ ਹੈ, ਕੋਈ ਟਰੈਪ ਲਾਏ ਹੈਗੇ ਆ, ਤੁਹਾਡੇ ਪਤੰਗੇ ਆ ਰਹੇ ਆ ਜਾਂ ਨਹੀਂ ਆ ਰਹੇ, ਤੁਹਾਡੇ ਸੁੰਡੀ ਹੈ ਜਾਂ ਨਹੀਂ ਹੈ, ਤਾਂ ਜਿਹੜੀ ਸਿਫਾਰਸ਼ ਆ ਉਸ ਦੇ ਮੁਤਾਬਕ ਤੁਸੀਂ ਇੱਕ ਸਪਰੇਅ ਚੂਜ਼ ਕਰਨੀ ਹੈ। ਮੈਂ 4-5 ਸਪਰੇਹਾਂ ਲਿਖ ਵੀ ਰਿਹਾ ਹੈਗਾ ਸਕਰੀਨ ਦੇ ਉੱਪਰ ਅਤੇ ਮੈਂ ਉਹਨਾਂ ਨੂੰ ਬੋਲ ਕੇ ਵੀ ਦੱਸ ਰਿਹਾ ਹੈਗਾ। ਉਹਨਾਂ ਦੇ ਵਿੱਚ 100 ਗ੍ਰਾਮ ਤੱਕ ਪ੍ਰੋਕਲੇਮ ਹੋ ਸਕਦੀ ਹੈ, ਸਸਤੀ ਸਪਰੇਅ ਹੈ। 500 ml ਤੱਕ ਪ੍ਰਤੀ ਏਕੜ ਪ੍ਰੋਫੈਨੋਫੋਸ ਹੋ ਸਕਦੀ ਹੈ, ਉਹ ਵੀ ਸਸਤੀ ਹੈਗੀ ਹੈ। ਇਸ ਤੋਂ ਇਲਾਵਾ 100 ਗ੍ਰਾਮ ਫਲੂਬੈਂਡਾਮਾਈਡ 20% ਵਾਲੀ ਟਕੂਮੀ ਸਪਰੇਅ ਹੋ ਸਕਦੀ ਹੈ, ਉਹ ਵੀ ਕੀਤੀ ਜਾ ਸਕਦੀ ਹੈ। 45 ਤੋਂ 50 ml fame spray 40% ਵਾਲੀ ਆਉਂਦੀ ਹੈਗੀ ਆ, ਉਹ ਕੀਤੀ ਜਾ ਸਕਦੀ ਹੈਗੀ ਆ। ਜਾਂ ਕੋਈ ਹੋਰ ਨਵੀਂ ਸਿਫਾਰਸ਼ ਆਏਗੀ, ਜਿਵੇਂ ਥਾਇਓਡੀਕਾਰਬ ਆ, ਵੈਸੇ ਤਾਂ ਲਾਰਵਿਨ ਸਪਰੇਅ ਮਾਰਕੀਟ 'ਚ ਬੰਦ ਆ, ਪਰ ਇੱਕ ਦੋ ਕੰਪਨੀਆਂ ਦੀ ਆ ਰਹੀ ਹੈ, ਤਾਂ ਉਹ ਵੀ ਤੁਸੀਂ 200 ਤੋਂ 250 ਗ੍ਰਾਮ ਸਪਰੇਅ ਕਰ ਸਕਦੇ ਹੋ ਪ੍ਰਤੀ ਏਕੜ। ਪਾਣੀ ਤੁਹਾਨੂੰ ਜ਼ਿਆਦਾ ਲਾਉਣਾ ਪਊਗਾ। ਨਰਮੇ ਦੀ ਫਸਲ ਜੇ ਤੁਹਾਡੀ ਸੰਘਣੀ ਆ ਤਾਂ ਉਹਨੂੰ ਥੋੜ੍ਹੀ ਜਿਹੀ ਵਿਰਲੀ ਕਰ ਲਓ, ਬੂਟੇ ਨੂੰ ਥੋੜ੍ਹੀ ਜਿਹੀ ਹਵਾ ਲੱਗਣ ਦਾ ਸਿਸਟਮ ਬਣੇ ਅਤੇ ਫੁੱਲ ਗੁੱਡੀ ਜ਼ਿਆਦਾ ਆਵੇ। ਐਤਕੀ ਲੇਟ ਹੋ ਗਿਆ ਫਰੂਟ। ਵੈਸੇ ਤਾਂ ਜਿਹੜੀ ਇਹ ਕੰਡੀਸ਼ਨਾਂ ਹੈਗੀਆਂ ਐਂਡ ਜੁਲਾਈ 'ਚ ਬਣ ਜਾਂਦੀਆਂ, ਇਸ ਵਾਰ ਇਹ ਕੰਡੀਸ਼ਨਾਂ ਮਿਡ ਅਗਸਤ 'ਚ ਜਾ ਕੇ ਬਣ ਰਹੀਆਂ ਹੈਗੀਆਂ। ਕਈਆਂ ਨੇ ਕੱਦ ਵੀ ਨਹੀਂ ਕੀਤਾ ਹੈਗਾ, ਕਈਆਂ ਦੇ ਉੱਤੇ ਸੂਟੀ ਮੋਲਡ ਜ਼ਿਆਦਾ ਆਇਆ ਹੋਇਆ, ਥੱਲੜੇ ਪੱਤੇ ਆ ਜਿਹੜੇ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਹੈਗੇ ਆ। ਤਾਂ ਉਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਨਰਮੇ ਦੇ ਉੱਤੇ ਪਹਿਲਾਂ ਹੀ ਸਟ੍ਰੈਸ ਚੱਲ ਰਿਹਾ ਹੈਗਾ, ਉਹਨੂੰ ਤਾਕਤ ਵਾਲੀ ਸਪਰੇਅ ਜ਼ਰੂਰ ਕੱਢ ਲਓ ਇੱਕ। ਜਿਹੜੇ ਵੀਰ ਖੁਸ਼ ਹੋ ਰਹੇ ਆ, ਅਸੀਂ ਯਾਰ ਟੀਂਡੇ ਤੋੜ ਲੈਂਦੇ ਹਾਂ, ਅਸੀਂ ਯਾਰ ਫੁੱਲ ਦੇਖ ਲੈਂਦੇ, ਸਾਨੂੰ ਸੁੰਡੀ ਨਹੀਂ ਮਿਲਦੀ, ਇਹ ਚੰਗੀ ਹੈ, ਤੁਹਾਡਾ ਗੁੱਡ ਲੱਕ ਹੈ ਕਿ ਜਿਹੜੇ ਗੁਲਾਬੀ ਸੁੰਡੀ ਦੇ ਪਤੰਗੇ ਘੱਟ ਆ ਰਹੇ ਆ ਜਾਂ ਗੁਲਾਬੀ ਸੁੰਡੀ ਦੇ ਪਤੰਗਿਆਂ ਨੇ ਆਂਡੇ ਦਿੱਤੇ ਤਾਂ ਉਹ ਆਂਡਿਆਂ ਦੇ ਵਿੱਚੋਂ ਬੱਚੇ ਨਹੀਂ ਨਿਕਲ ਪਾਏ, ਹਾਈ ਟੈਂਪਰੇਚਰ ਕਰਕੇ ਹੈਚਿੰਗ ਨਹੀਂ ਹੋਈ ਉਹਨਾਂ ਦੀ ਆਪਾਂ ਕਹਿ ਦਈਏ, ਤਾਂ ਉਸ ਪੋਜੀਸ਼ਨ ਦੇ ਵਿੱਚ ਆਪਾਂ ਨੂੰ ਖੁਸ਼ ਹੋਣ ਦੀ ਲੋੜ ਨਹੀਂ, ਹਮਲਾ ਲੇਟ ਹੋਣਾ ਹੋਣਾ ਜ਼ਰੂਰ ਆ, ਸੰਭਾਵਨਾ ਉਹਦੀ ਫੁੱਲ ਆ। ਜਿਹੜਾ ਹੁਣ ਇਹ ਕਲਾਈਮੇਟ ਬਣ ਰਿਹਾ ਹੈਗਾ, ਇੰਨਾ ਜ਼ਿਆਦਾ ਸੁਹਾਵਣਾ ਠੰਡਾ ਮੌਸਮ, ਰਾਤ ਦਾ ਟੈਂਪਰੇਚਰ 28-30 ਡਿਗਰੀ, ਦਿਨ ਦਾ ਟੈਂਪਰੇਚਰ 35-37 ਡਿਗਰੀ ਅਤੇ ਹਵਾ ਦੇ ਵਿੱਚ ਹਿਊਮਿਡਿਟੀ 75% ਤੋਂ ਵੱਧ ਆ, ਤਾਂ ਇੱਥੇ ਆਂਡਿਆਂ ਦੀ ਹੈਚਿੰਗ ਵਧੀਆ ਹੁੰਦੀ ਹੈ, ਐਗ ਲੇਇੰਗ ਜ਼ਿਆਦਾ ਹੁੰਦੀ ਹੈ। ਜਿੰਨੇ ਪਤੰਗੇ ਆ ਕਿਸੇ ਵੀ ਚੀਜ਼ ਦੇ, ਮਿੱਤਰ ਕੀੜੇ, ਦੁਸ਼ਮਣ ਕੀੜੇ ਆ, ਇਹ ਸਾਰਿਆਂ ਦੇ ਹੀ ਤੁਹਾਡੇ ਖੇਤ ਦੇ ਵਿੱਚ ਅੰਡੇ ਜ਼ਿਆਦਾ ਆਉਣੇ ਹੈਗੇ ਆ। ਤਾਂ ਤੁਹਾਡੇ ਨਿੰਮ ਸਪਰੇਅ ਵੀ ਜਾਣਾ ਚਾਹੀਦਾ ਹੈਗਾ। ਅਗਰ ਕੋਈ ਹੋਰ ਇਸ ਤਰ੍ਹਾਂ ਦੀ ਸਪਰੇਅ ਹੈਗੀ ਜਿਹੜੀ ਕਿ ਅੰਡਿਆਂ ਦੀ ਹੈਚਿੰਗ ਘਟਾਉਂਦੀ ਹੈ, ਤਾਂ ਉਹ ਵੀ ਤੁਹਾਨੂੰ ਕਰ ਲੈਣੀ ਚਾਹੀਦੀ ਹੈ। ਪਰ ਜਿਹੜਾ ਇਹ ਫਰੂਟ ਡਿੱਗ ਰਿਹਾ ਹੈਗਾ, ਇਹਨੂੰ ਵੀ ਸਾਂਭਣਾ ਹੈਗਾ, ਠੀਕ ਹੈ। ਜਿਹੜੀਆਂ ਖਾਦਾਂ ਦੇਣੀਆਂ, ਹੁਣ ਖਾਦਾਂ ਥੱਲੇ ਦੇਣ ਦਾ ਸਮਾਂ ਨਹੀਂ ਰਿਹਾ। ਤੁਹਾਡੀ ਨਰਮੇ ਦੀ ਫਸਲ 4-5 ਫੁੱਟ ਹਾਈਟ ਕਰ ਗਈ, ਥੱਲੇ ਕੋਈ ਖਾਦ ਨਾ ਦਿਓ, ਠੀਕ ਹੈ। ਹਾਂ, ਜੇ ਕੋਈ ਰੇਤਲੇ ਖੇਤ ਹੈਗੇ ਆ, ਉੱਥੇ ਚੱਲਦੇ ਹੋਏ ਪਾਣੀ ਦੇ ਨਾਲ ਸਲਫਰ ਦਿੱਤੀ ਜਾ ਸਕਦੀ ਹੈ, ਪੋਟਾਸ਼ ਦਿੱਤੀ ਜਾ ਸਕਦੀ ਹੈ, ਮੈਗਨੀਸ਼ੀਅਮ ਦਿੱਤਾ ਜਾ ਸਕਦਾ, ਪਰ ਜਿਹੜੀ ਫਸਲ ਏ ਕਲਾਸ ਖੜ੍ਹੀ ਆ, ਉਹਨੂੰ ਕਿਸੇ ਵੀ ਕੱਚਾ ਕਰਨ ਵਾਲੀ ਖਾਦ ਨੂੰ ਥੱਲੇ ਨਾ ਪਾਓ, ਸਪਰੇਅ ਕਰ ਲਓ ਇੱਕ ਸਹਾਰੇ ਦੇ ਤੌਰ 'ਤੇ, ਤਾਂ ਕਿ ਫਰੂਟ ਆ ਜਿਹੜਾ ਉਹ ਹੋਰ ਵੀ ਆਉਣਾ, ਇਹ ਜਿਹੜਾ ਫਰੂਟ ਸਿਰੇ ਚੜ੍ਹ ਜੂਗਾ, ਇਹ ਪੱਕਣਾ ਵੀ ਹੈਗਾ। ਜਿਵੇਂ ਆਹ ਦੇਖੋ, ਮੈਂ ਬੂਟੇ ਨੂੰ ਹਿਲਾਵਾਂ ਤਾਂ ਇਹ 'ਚੋਂ ਕਿੰਨਾ ਜ਼ਿਆਦਾ ਹੀ ਫਰੂਟ ਆ ਜਿਹੜਾ ਉਹ ਥੱਲੇ ਡਿੱਗ ਪੈਂਦਾ ਇਸ ਤਰੀਕੇ ਦੇ ਨਾਲ। ਹੋਰ ਆ ਜਿਵੇਂ ਪੀਲੀਆਂ ਹੋਈਆਂ ਪਈਆਂ ਹੈਗੀਆਂ ਡੋਡੀਆਂ। ਤਾਂ ਤੁਹਾਡੇ ਕੋਲੇ ਹੁਣ ਸਮਾਂ ਹੈਗਾ ਜਿਹੜਾ ਇੰਨੀ ਜ਼ਿਆਦਾ ਵੱਡੀ ਮਾਤਰਾ 'ਚ ਹੁਣ ਇਕੱਠਾ ਫਲੱਸ਼ ਆਇਆ ਹੈਗਾ, ਇਹਨੂੰ ਆਪਾਂ ਨੇ ਪਕਾਉਣਾ, ਇਹਨੂੰ ਆਪਾਂ ਨੇ ਸਿਕਿਉਰ ਕਰਨਾ, ਠੀਕ ਹੈ। ਲਾਸਟ ਟਾਈਮ ਵੀ ਸਮੱਸਿਆ ਆਈ ਸੀਗੀ ਕਿ ਟੀਂਡੇ ਤੋੜਦੇ ਸੀਗੇ, ਸੁੰਡੀ ਵਿੱਚੋਂ ਲੱਭਦੀ ਨਹੀਂ ਸੀਗੀ, ਪਰ ਟੀਂਡੇ ਥੱਲੇ ਵਿੱਚੋਂ ਕਾਲੇ ਹੋ ਜਾਂਦੇ ਸੀ, ਗਰੀਸੀ ਟਾਈਪ ਬੋਲ ਰੋਟ ਬਣ ਜਾਂਦਾ ਸੀਗਾ ਜਾਂ ਬੋਲ ਇਨਫੈਕਸ਼ਨ ਹੋ ਜਾਂਦੀ ਹੈਗੀ। ਉਹ ਕਦੋਂ ਹੁੰਦੀ ਹੈ? ਜਦੋਂ ਫੁੱਲ ਫਲੱਸ਼ ਆਇਆ ਹੋਵੇ, ਤਰੇਲੀ ਬਹੁਤ ਜ਼ਿਆਦਾ ਪੈਂਦੀ ਹੋਵੇ ਅਤੇ ਉੱਪਰੋਂ ਮੌਸਮ ਸਿੱਲਾ ਹੋਵੇ, ਤਾਂ ਫੁੱਲ ਦੇ ਵਿੱਚ ਵੀ ਸਮ ਟਾਈਮ ਇਨਫੈਕਸ਼ਨ ਹੋ ਜਾਂਦੀ ਹੈਗੀ ਹੈ ਪੋਲੀਨੇਸ਼ਨ ਟਾਈਮ। ਤਾਂ ਉਦੋਂ ਉਹ ਟੀਂਡਾ ਜਦੋਂ ਬਣਨਾ ਸ਼ੁਰੂ ਹੁੰਦਾ, ਡਿਵੈਲਪ ਹੁੰਦਾ, ਡਿਵੈਲਪਿੰਗ ਟਾਈਮ ਦੇ ਵਿੱਚ ਹੀ ਉਹਨੂੰ ਕੋਈ ਤੱਤ ਨਹੀਂ ਮਿਲਿਆ, ਉਹਦਾ ਇਮਿਊਨ ਸਿਸਟਮ ਨਹੀਂ ਵਧੀਆ ਹੈਗਾ, ਉਹਦੇ ਵਿੱਚ ਅੰਦਰ ਕੋਈ ਇਨਫੈਕਸ਼ਨ ਸ਼ੁਰੂ ਹੋ ਗਈ, ਤਾਂ ਉਹ ਟੀਂਡਾ ਵੈਸੇ ਹੀ ਗਲ ਜਾਣਾ ਹੁੰਦਾ। ਕਈ ਵਰਾਇਟੀਆਂ ਦੇ ਵਿੱਚ ਵੀ ਉਸ ਤਰ੍ਹਾਂ ਦਾ ਉਸ ਬਿਮਾਰੀ ਨਾਲ ਲੜਨ ਦੀ ਉਨੀ ਸ਼ਕਤੀ ਪਾਵਰ ਨਹੀਂ ਹੁੰਦੀ ਹੈਗੀ। ਤਾਂ ਅੱਜ ਦੇ ਸਮੇਂ ਜਿਸ ਤਰ੍ਹਾਂ ਦੀ ਵੀ ਕੰਡੀਸ਼ਨ ਹੈਗੀ, ਨਰਮੇ ਦਾ ਏਰੀਆ ਬਹੁਤ ਘੱਟ ਗਿਆ, ਪਰ ਨਰਮੇ ਦੇ ਵਿੱਚ ਮਿਹਨਤ ਨਹੀਂ ਘਟਾਉਣੀ। ਜੇ ਕਿਸੇ ਫਾਰਮਰ ਦੇ ਕੋਲੇ ਨਰਮਾ ਵਧੀਆ ਲੱਗਿਆ ਹੋਇਆ, ਤਾਂ ਜਿਹੜੀ ਫੁੱਲ ਗੁੱਡੀ ਇਹ ਆਈ ਹੋਈ ਆ, ਹੁਣ ਇਹਨੂੰ ਬਚਾਓ ਵੀ, ਇਹਨੂੰ ਪ੍ਰੋਟੈਕਟ ਵੀ ਕਰੋ। ਨਰਮੇ ਦੇ ਵਿੱਚ ਜਿਹੜੀਆਂ ਪਹਿਲਾਂ ਤੁਸੀਂ ਸਾਲਾਂ ਬਾਅਦ ਕਾਰਵਾਈਆਂ ਕਰ ਰਹੇ ਹੋ, ਉਹਨਾਂ ਤੋਂ ਪਿੱਛੇ ਨਾ ਹਟੋ। ਨਰਮੇ ਦੀ ਫਸਲ 'ਤੇ ਜਿਹੜੇ ਟਰੀਟਮੈਂਟ ਕਰਨੇ ਆ, ਉਹ ਆਪਾਂ ਨੂੰ ਕਰਨੇ ਹੀ ਪੈਣੇ ਆ, ਉਹ ਲੇਟ ਨਾ ਕੀਤੇ ਜਾਣ।